ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਨਡਾਲਾ ਵਿਖੇ ਹੋਣਹਾਰ ਵਿਦਿਆਰਥੀਆਂ ਦਾ ਕੀਤਾ ਗਿਆ ਮਾਨ ਸਨਮਾਨ। ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਨਡਾਲਾ ਵਿਖੇ ਸਕੂਲ ਕੈਂਪਸ ਵਿੱਚ ਕਰਨਲ ਹਰਮਿੰਦਰ ਸਿੰਘ ਰੋਲਿੰਗ ਟਰਾਫੀ ਵੰਡ ਸਮਾਗਮ ਕੀਤਾ ਗਿਆ, ਜਿਸ ਦੀ ਪ੍ਰਧਾਨਗੀ ਕਰਨਲ ਨਵਜੋਤ ਸਿੰਘ ਦੇ ਤਾਇਆ ਸੂਬੇਦਾਰ ਧਰਮਪਾਲ ਸਿੰਘ ਨੇ ਕੀਤੀ। ਇਸ ਮੌਕੇ ਪ੍ਰਿੰਸੀਪਲ ਮਹਿੰਦਰ ਸਿੰਘ ਵੱਲੋਂ ਦਸਵੀਂ ਕਲਾਸ ਦੀ ਵਿਦਿਆਰਥਣ ਪੂਨਮ ਅਤੇ ਬਾਰ੍ਹਵੀਂ ਦੇ ਵਿਦਿਆਰਥੀ ਰਣਜੀਤ ਸ਼ਰਮਾ ਅਤੇ ਨੇਹਾ ਨੂੰ ਰੋਲਿੰਗ ਟਰਾਫੀ ਅਤੇ ਪੰਜ ਪੰਜ ਹਜ਼ਾਰ ਰੁਪਏ ਨਗਦ ਇਨਾਮ ਦੇ ਕੇ ਵਿਦਿਆਰਥੀਆਂ ਦਾ ਜਿਹੜਾ ਮਾਨ ਸਨਮਾਨ ਕੀਤਾ ਗਿਆ। ਇਸ ਦੌਰਾਨ ਸਕੂਲ ਪ੍ਰਿੰਸੀਪਲ ਮਹਿੰਦਰ ਸਿੰਘ ਨੇ ਹੋਰਨਾਂ ਵਿਦਿਆਰਥੀਆਂ ਨੂੰ ਵੀ ਹੋਰ ਮਿਹਨਤ ਕਰਨ ਲਈ ਜਿਹੜਾ ਪ੍ਰੇਰਿਤ ਕੀਤਾ। ਇਸ ਮੌਕੇ ਸਿਕੰਦਰ ਸਿੰਘ ਲੈਕਚਰਰ, ਗੁਰਨਾਮ ਸਿੰਘ lecturer retire, Rajinder Singh librarian, Balwinder Singh, Ravinder Kumar, Satnam Singh, Dinesh Kumar, madam Anita, Amandeep Kaur, Shalini, Binaypreet Kaur, Surinder Kaur, Kamaljit Kaur, ਪੂਜਾ ਅਤੇ ਪ੍ਰੀਤੀ ਹਾਜ਼ਰ ਸਨ। ਇਸ ਮੌਕੇ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਸਕੂਲ ਪ੍ਰਿੰਸੀਪਲ ਮਹਿੰਦਰ ਸਿੰਘ ਨੇ ਆਖਿਆ ਕਿ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦਾ ਜੋ ਇਨਾਮ ਵੰਡ ਸਮਾ- ਸਮਾਗਮ ਸੀ, ਇਹ ਇਹ ਸਾਡੇ ਹੀ ਸਕੂਲ ਦੇ ਵਿੱਚੋਂ ਪੜ੍ਹ ਕੇ ਗਏ ਸਾਬਕਾ ਸਟੂਡੈਂਟ ਕਰਨਲ ਹਰਮਿੰਦਰ ਸਿੰਘ ਜੀ, ਉਹਨਾਂ ਦੇ ਬੇਟੇ ਕਰਨਲ ਨਵਜੋਤ ਸਿੰਘ ਜੀ, ਜੋ ਇਸ ਸਕੂਲ ਨੂੰ ਬੈਸਟ ਸਟੂਡੈਂਟ ਜਿਹੜੇ ਦਸਵੀਂ ਔਰ ਪਲੱਸ ਟੂ ਦੀਆਂ ਕਲਾਸਾਂ ਦੇ ਵਿੱਚੋਂ ਫਸਟ ਆਏ ਨੇ, ਉਹਨਾਂ ਨੂੰ ਪੰਜ ਹਜ਼ਾਰ ਰੁਪਏ ਕੈਸ਼ ਪ੍ਰਾਈਜ਼ ਅਤੇ ਇੱਕ ਰੋਲਿੰਗ ਟਰੋਫੀ, ਇੱਕ ਪਰਸਨਲ ਟਰੋਫੀ ਜਿਹੜੀ ਹੈ ਉਹ ਸਾਨੂੰ ਦੇ ਕੇ ਗਏ ਨੇ। ਸੋ ਉਹਨਾਂ ਦੇ ਇਸ ਮੌਕੇ ਤੇ ਅੱਜ ਉਹਨਾਂ ਦੇ ਨਾਲ ਸਾਡੇ ਅ, ਸੂਬੇਦਾਰ ਧਰਮਪਾਲ ਸਿੰਘ ਜੀ, ਜੋ ਕਿ ਕਰਨਲ ਨਵਜੋਤ ਸਿੰਘ ਜੀ ਦੇ ਤਾਇਆ ਜੀ ਨੇ, ਉਹ ਆਪਣੇ ਸ਼ੁਭ ਕ- ਅ, ਹੱਥਾਂ ਦੇ ਨਾਲ ਇਹ ਇਨਾਮ ਵੰਡਣ ਦੇ ਲਈ ਅੱਜ ਪਹੁੰਚੇ ਨੇ। ਮੈਂ ਉਹਨਾਂ ਨੂੰ ਇਹ ਸਾਡੇ ਇਸ ਸਕੂਲ ਦੇ ਵਿੱਚ ਆਉਣ ਤੇ ਜੀ ਆਇਆਂ ਕਹਿੰਦਾ ਹਾਂ ਤੇ ਮੈਂ ਸਾਰੇ ਹੀ ਸਮਾਜ ਦੇ ਅ, ਵਿੱਚ ਰਹਿੰਦੇ ਲ- ਇਲਾਕਾ ਨਿਵਾਸੀਆਂ ਨੂੰ ਇਹ ਬੇਨਤੀ ਕਰਾਂਗਾ ਕਿ ਆਪਣੇ ਬੱਚਿਆਂ ਨੂੰ ਸਾਡੇ ਸਕੂਲ ਦੇ ਵਿੱਚ ਵੱਧ ਚੜ੍ਹ ਕੇ ਦਾਖਲਾ ਕਰਵਾਓ, ਕਿਉਂਕਿ ਸਾਡੇ ਸਕੂਲ ਦੇ ਵਿੱਚ ਪਲੱਸ ਟੂ ਦੇ ਵਿੱਚ ਅਲੱਗ-ਅਲੱਗ ਸਟਰੀਮ ਜਿਹੜੀਆਂ ਉਹ ਚੱਲ ਰਹੀਆਂ ਹਨ। ਅ, ਬੜੇ ਹੀ ਮਿਹਨਤੀ ਅਧਿਆਪਕ ਹਨ ਇੱਥੇ ਸਾਡੇ ਕੋਲ। Commerce group, vocational group, arts group, arts ਦੇ ਵਿੱਚ ਮੈਥ ਦਾ ਵਿਸ਼ਾ ਵੀ ਜਿਹੜਾ ਪੜ੍ਹਾਇਆ ਜਾਂਦਾ ਹੈ। ਸੋ ਮੈਂ ਇੱਕ ਵਾਰ ਫਿਰ ਸਾਰਿਆਂ ਨੂੰ ਇਹ ਬੇਨਤੀ ਕਰਦਾ ਹਾਂ ਕਿ ਆਪਣੇ ਬੱਚਿਆਂ ਨੂੰ ਮਿਆਰੀ ਸਿੱਖਿਆ ਦੇਣ ਦੇ ਲਈ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਨਡਾਲਾ ਵਿਖੇ ਦਾਖਲ ਕਰਵਾਓ। ਧੰਨਵਾਦ ਜੀ।